ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਹੀ YouTube channel success academy ਦੇ ਉੱਤੇ। ਅੱਜ ਆਪਾਂ ਗੱਲ ਕਰਾਂਗੇ E T T ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਅਤੇ E T T ਤੇਈ ਸੌ ਚੌਂਹਠ ਭਰਤੀ ਸੰਬੰਧੀ ਕਿ ਇਹ ਦੋਨੋਂ ਹੀ ਭਰਤੀਆਂ ਡਿਪਾਰਟਮੈਂਟ ਵੱਲੋਂ ਕਦੋਂ ਤੱਕ ਪੂਰੀਆਂ ਕੀਤੀਆਂ ਜਾ ਸਕਦੀਆਂ ਹਨ। ਅਤੇ ਇਸ ਦੇ ਨਾਲ ਹੀ ਅਗਰ ਤੁਸੀਂ ਆਪਣੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਕੀ ਹੈ, ਸਬਸਕ੍ਰਾਈਬ ਕਰ ਲਓ ਜੀ, ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ ਦੀ ਹਰ ਇੱਕ ਅਪਡੇਟ ਆਪਣੇ ਹੀ ਚੈਨਲ ਉੱਤੇ ਅਪਲੋਡ ਕੀਤੀ ਜਾਂਦੀ ਹੈ। ਅਤੇ ਇਸ ਤੋਂ ਪਹਿਲਾਂ ਕਿ ਇਹ ਦੋਨੋਂ ਭਰਤੀਆਂ ਕਦੋਂ ਪੂਰੀਆਂ ਹੋ ਸਕਦੀਆਂ ਹਨ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਇੱਕ ਗੱਲ ਕਲੀਅਰ ਕਰਦਾ ਕਿ ਅੱਜ ਤੋਂ ਕੁਝ ਸਮਾਂ ਪਹਿਲਾਂ ਸਿੱਖਿਆ ਮੰਤਰੀ ਵੱਲੋਂ ਵਿਧਾਨ ਸਭਾ ਦੇ ਵਿੱਚ ਇਹਨਾਂ ਦੋਨਾਂ ਹੀ ਭਰਤੀਆਂ, E T T ਉਨਾਹਠ ਸੌ ਚੁਰਾਨਵੇਂ ਭਰਤੀ ਅਤੇ E T T ਤੇਈ ਸੌ ਚੌਂਹਠ ਭਰਤੀ, ਇਹਨਾਂ ਦੋਨਾਂ ਹੀ ਭਰਤੀਆਂ ਉੱਤੇ ਇਹ ਬਿਆਨ ਦਿੱਤਾ ਗਿਆ ਸੀ ਕਿ ਇਹ ਦੋਨੇ ਭਰਤੀਆਂ ਜਲਦੀ ਹੀ ਪੂਰੀਆਂ ਕਰਵਾ ਕੇ ਇਹਨਾਂ ਦੀਆਂ ਸਿਲੈਕਸ਼ਨ ਲਿਸਟਾਂ ਰੈਡੀ ਕਰਕੇ ਇਹਨਾਂ ਨੂੰ ਸਕੂਲ ਵਿੱਚ ਜੁਆਇਨ ਕਰਵਾ ਦਿੱਤਾ ਜਾਵੇਗਾ।
ਪਰ ਮੈਂ ਅੱਜ ਹੀ ਨਿਰਦੇਸ਼ ਦੇ ਦਿੰਦਾ ਸਰ, ਇੱਥੇ ਦੂਜਾ ਟੀਚਰ ਇਮੀਡੀਏਟਲੀ ਅਸੀਂ ਪੋਸਟ ਕਰ ਦਾਂਗੇ, ਕਿਉਂਕਿ ਸਾਡੀ ਪਾਲਿਸੀ ਹੈ ਤੀਹ ਬੱਚਿਆਂ ਦੇ ਉੱਤੇ ਅਸੀਂ ਇੱਕ ਟੀਚਰ ਦੇ ਰਹੇ ਹਾਂ। ਸਰ, ਮੈਂ ਪਿਛਲੀ ਵਾਰ ਵੀ ਵਿਧਾਨ ਸਭਾ 'ਚ ਦੱਸਿਆ ਸੀ, ਸਾਡੀਆਂ ਦੋ ਭਰਤੀਆਂ ਪੰਜ ਨੌਂ ਨੌਂ ਚਾਰ ਤੇ ਦੋ ਤਿੰਨ ਛੇ ਚਾਰ, ਤੇਈ ਚੌਂਹਠ ਤਾਂ ਸਰ ਪਿਛਲੀ ਸਰਕਾਰ ਵੇਲੇ ਦੀ ਭਰਤੀ, ਉਹ ਦੁਬਾਰਾ ਬਹਾਲ ਕਰਾਈ ਹੈ ਡਬਲ ਬੈਂਚ ਤੋਂ, ਉਹਦੇ 'ਚ ਕੁਝ ਕਲੈਰੀਫਿਕੇਸ਼ਨ ਕਰਕੇ ਹਾਈ ਕੋਰਟ 'ਚ ਹੈ। ਪੰਜ ਨੌਂ ਨੌਂ ਚਾਰ ਦੀ ਸਰ ਕੱਲ੍ਹ ਤਾਰੀਖ ਸੀ। ਸਰ, ਅਸੀਂ ਏਜੀ ਆਫਿਸ ਦੇ ਸਹਿਯੋਗ ਦੇ ਨਾਲ ਉਹ ਦੋਨੋਂ ਭਰਤੀਆਂ ਨੂੰ ਬਹੁਤ ਸਰ ਐਗਜ਼ਾਮ ਹੋ ਗਏ, ਰਿਜ਼ਲਟ ਤਿਆਰ ਨੇ ਸਰ, ਸਿਰਫ ਅਗਰ ਪਰ ਅਸੀਂ ਦੋਨੋਂ ਸਿਰਫ ਛੋਟੇ ਛੋਟੇ ਕਲੈਰੀਫਿਕੇਸ਼ਨਸ ਕਰਕੇ they are on the last leg। ਜਿੱਦਾਂ ਹੀ ਇਹ ਮੇਰੀਆਂ ਭਰਤੀਆਂ ਕੰਪਲੀਟ ਹੁੰਦੀਆਂ sir, as I last time mention.
ਇਸ ਦੇ ਨਾਲ ਹੀ ਸਿੱਖਿਆ ਮੰਤਰੀ ਵੱਲੋਂ ਇੱਕ ਕਾਨਫਰੰਸ ਦੇ ਦੌਰਾਨ ਇਹ ਵੀ ਕਿਹਾ ਗਿਆ ਸੀ ਕਿ ਇਹ ਦੋਨੋਂ ਭਰਤੀਆਂ ਕੋਰਟ ਵਿੱਚ ਲਮਕ ਰਹੀਆਂ ਹਨ ਅਤੇ ਅਸੀਂ ਇਹਨਾਂ ਉੱਤੇ ਲੀਗਲ ਬੈਟਲ ਲੜ ਰਹੇ ਹਾਂ। ਅਤੇ ਹੁਣ ਸਿੱਖਿਆ ਮੰਤਰੀ ਵੱਲੋਂ ਇਹ ਹੀ ਕੁਐਸਚਨ ਕੀਤਾ ਜਾਂਦਾ ਹੈ ਲਗਾਤਾਰ ਕਿ ਅਗਰ ਦੋਨੋਂ ਭਰਤੀਆਂ ਇਹ ਕੋਰਟ ਵਿੱਚ ਸਨ ਤਾਂ ਉਦੋਂ ਤੁਸੀਂ ਇਹ ਗੱਲ ਕਹਿੰਦੇ ਸੀ ਕਿ ਇਹ ਭਰਤੀਆਂ ਨੂੰ ਹਜੇ ਕੋਰਟ ਵਿੱਚ ਹਨ, ਇਸ ਕਰਕੇ ਇਹ ਭਰਤੀਆਂ ਪੂਰੀਆਂ ਨਹੀਂ ਹੋ ਸਕਦੀਆਂ। ਪਰੰਤੂ ਯੂਨੀਅਨ ਵੱਲੋਂ, E T T ਉਨਾਹਠ ਸੌ ਚੁਰਾਨਵੇਂ ਯੂਨੀਅਨ ਅਤੇ E T T ਤੇਈ ਸੌ ਚੌਂਹਠ ਯੂਨੀਅਨ ਵੱਲੋਂ ਲਗਾਤਾਰ ਐਫਰਟ ਦੇ ਵੱਲੋਂ ਇਹ ਦੋਨੋਂ ਭਰਤੀਆਂ ਨੂੰ ਕੋਰਟ ਵਿੱਚੋਂ ਬਾਹਰ ਲਿਆਂਦਾ ਗਿਆ। ਅਤੇ ਹੁਣ ਸਾਰਾ ਦੀ ਸਾਰੀ ਗੱਲ ਡਿਪੈਂਡ ਕਰਦੀ ਹੈ ਡਿਪਾਰਟਮੈਂਟ ਅਤੇ ਸਿੱਖਿਆ ਮੰਤਰੀ ਉੱਤੇ ਕਿ ਇਹ ਭਰਤੀਆਂ ਨੂੰ ਕਦੋਂ ਤੱਕ ਪੂਰਾ ਕੀਤਾ ਜਾ ਸਕਦਾ ਹੈ। ਠੀਕ ਹੈ ਜੀ। ਤੇ ਇਸ ਦੇ ਨਾਲ ਹੀ ਆਪਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੁਣ E T T ਉਨਾਹਠ ਸੌ ਚੁਰਾਨਵੇਂ ਭਰਤੀ ਸੰਬੰਧੀ ਕਿ ਇਹ ਭਰਤੀ ਕਦੋਂ ਤੱਕ ਪੂਰੀ ਹੋ ਸਕਦੀ ਹੈ।
ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਇਹ ਗੱਲ ਬਿਲਕੁਲ ਕਲੀਅਰ ਹੈ ਕਿ ਈਟੀਟੀ ਉਨਾਹਠ ਸੌ ਚੁਰਾਨਵੇਂ ਜਿੰਨੇ ਵੀ ਪੇਪਰ ਇਹ ਕਲੀਅਰ ਕਰਕੇ ਗਏ ਸੀ, ਉਹਨਾਂ ਸਭ ਦੀ ਕੀ ਸਕਰੂਟਨੀ ਕੰਡਕਟ ਕਰਵਾ ਲਈ ਗਈ ਹੈ ਅਤੇ ਉਸ ਤੋਂ ਬਾਅਦ ਐਬਸੈਂਟ ਕੈਂਡੀਡੇਟ ਦੀ ਵੀ ਸਕਰੂਟਨੀ ਇਹਨਾਂ ਨੇ ਕੰਡਕਟ ਕਰਵਾ ਲਈ। ਅਤੇ ਹੁਣ ਗੱਲ ਆਉਂਦੀ ਹੈ ਪ੍ਰੋਵੀਜ਼ਨਲ ਲਿਸਟ ਦੀ, ਠੀਕ ਹੈ ਜੀ, ਕਿ ਇਹਨਾਂ ਦੀ ਪ੍ਰੋਵੀਜ਼ਨਲ ਲਿਸਟ ਕਦੋਂ ਤੱਕ ਦੇਖਣ ਨੂੰ ਮਿਲ ਸਕਦੀ ਹੈ। ਠੀਕ ਹੈ, ਜੋ ਈਟੀਟੀ ਉਨਾਹਠ ਸੌ ਚੁਰਾਨਵੇਂ ਦੀ ਡਿਪਾਰਟਮੈਂਟ ਦੇ ਨਾਲ ਰਾਬਤਾ ਹੋ ਰਿਹਾ, ਤਾਂ ਉੱਥੋਂ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹਨਾਂ ਦੀ ਜੋ ਪ੍ਰੋਵੀਜ਼ਨਲ ਲਿਸਟ ਹੈ, ਉਹ ਕੱਲ੍ਹ ਤੱਕ ਅਪਡੇਟ ਕਰ ਦਿੱਤੀ ਜਾਵੇਗੀ। ਠੀਕ ਹੈ ਜੀ, ਅਤੇ ਇਸ ਦੇ ਨਾਲ ਹੀ ਇਹਨਾਂ ਦੀ ਜੋ ਸਿਲੈਕਸ਼ਨ ਲਿਸਟ ਹੈ, ਈਟੀਟੀ ਉਨਾਹਠ ਸੌ ਚੁਰਾਨਵੇਂ ਦੀ ਸਿਲੈਕਸ਼ਨ ਲਿਸਟ ਹੈ, ਉਹ ਮੰਡੇ ਤੱਕ ਕੀ ਹੈ ਅਪਲੋਡ ਕਰ ਦਿੱਤੀ ਜਾਵੇਗੀ। ਠੀਕ ਹੈ ਜੀ, ਅਤੇ ਇਸ ਵਿੱਚ ਸਭ ਤੋਂ ਵੱਧ ਜ਼ਰੂਰੀ ਗੱਲ ਕੀ ਹੈ? ਠੀਕ ਹੈ ਜੀ, ਸਭ ਤੋਂ ਵੱਧ ਜ਼ਰੂਰੀ ਗੱਲ ਇੱਥੇ ਇਹ ਹੈ ਕਿ ਲਗਾਤਾਰ ਯੂਨੀਅਨ ਵੱਲੋਂ ਕੇਡਰ ਨੂੰ ਇਹ ਗੱਲ ਕਹੀ ਜਾ ਰਹੀ ਹੈ ਕਿ ਸਭ ਤੋਂ ਵੱਧ ਧਰਨੇ ਵਿੱਚ ਸ਼ਮੂਲੀਅਤ ਕੀਤੀ ਜਾਵੇ, ਤਾਂ ਜੋ ਕੱਲ੍ਹ ਤੱਕ ਪ੍ਰੋਵੀਜ਼ਨਲ ਲਿਸਟ ਹੰਡਰਡ ਪਰਸੈਂਟ ਤੱਕ ਜਾਰੀ ਕਰਵਾ ਸਕੀਏ। ਠੀਕ ਹੈ ਜੀ, ਇਸ ਲਈ ਕੱਲ੍ਹ ਨੂੰ ਸਭ ਤੋਂ ਵੱਧ ਯੂਨੀਅਨ ਨੂੰ ਕੇਡਰ ਦੀ ਲੋੜ ਹੈ। ਇਸ ਲਈ ਸਭ ਤੋਂ ਵੱਧ ਕੇਡਰ ਕੱਲ੍ਹ ਗੰਭੀਰਪੁਰ ਵਿਖੇ ਵੱਧ ਤੋਂ ਵੱਧ ਪਹੁੰਚ ਕੇ ਧਰਨੇ ਵਿੱਚ ਸ਼ਮੂਲੀਅਤ ਦੇਣ, ਤਾਂ ਜੋ ਕੱਲ੍ਹ ਹੰਡਰਡ ਪਰਸੈਂਟ ਪ੍ਰੋਵੀਜ਼ਨਲ ਲਿਸਟ ਨੂੰ ਆਊਟ ਕਰਵਾ ਕੇ ਮੰਡੇ ਤੱਕ ਸਿਲੈਕਸ਼ਨ ਲਿਸਟ ਨੂੰ ਅਪਲੋਡ ਕਰਵਾਇਆ ਜਾ ਸਕੇ। ਠੀਕ ਹੈ ਜੀ, ਇਹ ਸੀ ਆਪਣੀ ਈਟੀਟੀ ਉਨਾਹਠ ਸੌ ਚੁਰਾਨਵੇਂ ਦੀ ਗੱਲ। ਉਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਈਟੀਟੀ ਤੇਈ ਸੌ ਚੌਂਹਠ ਭਰਤੀ ਸੰਬੰਧੀ ਕਿ ਇਹਨਾਂ ਦੀ ਭਰਤੀ ਕਦੋਂ ਤੱਕ ਪੂਰੀ ਹੋ ਸਕਦੀ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ ਦੋ ਜਾਂ ਤਿੰਨ ਦਿਨ ਪਹਿਲਾਂ ਸਿੱਖਿਆ ਮੰਤਰੀ ਵੱਲੋਂ ਈਟੀਟੀ ਤੇਈ ਸੌ ਚੌਂਹਠ ਕੈਂਡੀਡੇਟ ਨੂੰ ਇਹ ਭਰੋਸਾ ਦਿਵਾਇਆ ਗਿਆ ਸੀ ਕਿ ਤੁਹਾਡੀ ਭਰਤੀ ਸਹੀ ਤਿੰਨ ਦਿਨਾਂ ਦੇ ਵਿੱਚ ਵਿੱਚ ਪੂਰੀ ਕਰਵਾ ਕੇ ਤੁਹਾਨੂੰ ਸਟੇਸ਼ਨ ਚੁਆਇਸ ਕਰਵਾ ਕੇ ਸਕੂਲਾਂ ਵਿੱਚ ਭੇਜ ਦਿੱਤਾ ਜਾਵੇਗਾ, ਪਰ ਉਸ ਦੇ ਉੱਤੇ ਸਿੱਖਿਆ ਮੰਤਰੀ ਵੱਲੋਂ ਅਤੇ ਡਿਪਾਰਟਮੈਂਟ ਵੱਲੋਂ ਕੋਈ ਵੀ ਐਕਸ਼ਨ ਜਾਂ ਕੰਮ ਨਹੀਂ ਕੀਤਾ ਗਿਆ ਅਤੇ ਜਿਸ ਦੇ ਸਬੰਧ ਵਿੱਚ ਲਗਾਤਾਰ ਈਟੀਟੀ ਤੇਈ ਸੌ ਚੌਂਹਠ ਕੈਂਡੀਡੇਟਸ ਵੱਲੋਂ ਮੋਹਾਲੀ ਵਿਖੇ ਧਰਨਾ ਉਲੀਕਿਆ ਜਾ ਰਿਹਾ ਹੈ। ਅਤੇ ਜਿਸ ਵਿੱਚ ਅੱਜ ਇਹ ਸਭ ਤੋਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਉੱਥੇ ਇੱਕ ਮਹਿਲਾ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਹਸਪਤਾਲ ਲਿਆਇਆ ਗਿਆ ਅਤੇ ਸੂਤਰਾਂ ਅਨੁਸਾਰ ਇਹ ਪਤਾ ਲੱਗਦਾ ਹੈ ਕਿ ਉਸ ਮਹਿਲਾ ਨੂੰ ਹਾਰਟ ਅਟੈਕ ਦੀ ਸ਼ਿਕਾਇਤ ਵੀ ਦੱਸੀ ਗਈ। ਅਤੇ ਇਸ ਦੇ ਨਾਲ ਹੀ ਗੱਲ ਕਰਦੇ ਹਾਂ ਆਪਾਂ ਈਟੀਟੀ ਤੇਈ ਸੌ ਚੌਂਹਠ ਭਰਤੀ ਦੀ ਕਿ ਜਿਸ ਤਰ੍ਹਾਂ ਉੱਥੇ ਬੈਠੇ ਕੈਂਡੀਡੇਟਸ ਨੂੰ ਇੰਨੀ ਜ਼ਿਆਦਾ ਹਰਾਸਮੈਂਟ ਹੋ ਰਹੀ ਹੈ ਅਤੇ ਇਸ ਦੇ ਸਬੰਧ ਵਿੱਚ ਡਿਪਾਰਟਮੈਂਟ ਅਤੇ ਸਿੱਖਿਆ ਮੰਤਰੀ ਕੁਝ ਵੀ ਨਹੀਂ ਕਰ ਰਿਹਾ। ਇਸ ਲਈ ਸਿੱਖਿਆ ਮੰਤਰੀ ਅਤੇ ਡਿਪਾਰਟਮੈਂਟ ਨੂੰ ਸਭ ਤੋਂ ਵੱਧ ਇਹ ਅਪੀਲ ਕੀਤੀ ਜਾਂਦੀ ਹੈ ਕਿ ਹੁਣ ਇਸ ਭਰਤੀ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਖਤਰਾ ਨਹੀਂ, ਕੋਈ ਕੇਸ ਨਹੀਂ, ਇਸ ਕਰਕੇ ਇਸ ਭਰਤੀ ਨੂੰ ਜਲਦੀ ਤੋਂ ਜਲਦੀ ਪੂਰਾ ਕੀਤਾ ਜਾ ਸਕੇ, ਤਾਂ ਜੋ ਉੱਥੇ ਬੈਠੇ ਕੈਂਡੀਡੇਟਸ ਨੂੰ ਕੀ ਹੈ ਹਰਾਸਮੈਂਟ ਦਾ ਸਾਹਮਣਾ ਨਾ ਕਰਨਾ ਪਵੇ ਅਤੇ ਉਹ ਆਪਣੇ ਸਕੂਲਾਂ ਵਿੱਚ ਜਾ ਕੇ ਆਪਣੀ ਜੁਆਇਨਿੰਗ ਕਰ ਸਕਣ।
ਠੀਕ ਹੈ ਜੀ, ਇਹ ਸੀ ਆਪਣੀ ਅੱਜ ਦੀ ਅਪਡੇਟ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਠੀਕ ਹੈ, ਧੰਨਵਾਦ ਸਾਥੀਓ।